ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਹੋਰ ਸੁਣਾਓ, ਬੜੇ ਦਿਨਾਂ ਬਾਅਦ ਅੱਜ ਮੁਲਾਕਾਤ ਹੋ ਰਹੀ ਹੈ। ਨਹੀਂ ਵੀਡੀਓ 'ਚ ਹੁੰਦੀ ਸੱਚ। ਵੀਡੀਓ ਦੱਸਿਓ ਕਿੱਦਾਂ ਦੀਆਂ ਲੱਗਣ ਡੀਆਂ, ਜੇ ਚੰਗੀਆਂ ਲੱਗਣ ਡੀਆਂ ਠੀਕ ਹੈ, ਨਹੀਂ ਤਾਂ ਬੰਦ ਕਰੀਏ ਪਰੇ, ਫਿਰ ਮਾੜਾ ਮੋਟਾ ਵਲੌਗ ਹੀ ਪਾ ਦਿਆ ਕਰਾਂਗੇ। ਤੇ ਹੋਰ ਤੁਸੀਂ ਕੁਛ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਵੀ ਸੁਭਦੀਪ ਨੂੰ ਨਹੀਂ ਵਿਖਾਉਣ ਡੇ। ਸੁਭਦੀਪ ਨੂੰ ਵੀਡੀਓ 'ਚ ਲਿਆ ਹੀ ਨਹੀਂ ਆਪਾਂ ਇਹਨੂੰ ਵਿਚਾਰੇ ਨੂੰ, ਜਾਂ ਤੇ ਸੁੱਤਾ ਹੁੰਦਾ ਵਾ ਤੇ ਜਾਂ ਫਿਰ ਆਪਣੀ ਵੱਡੀ ਮੰਮਾ ਕੋਲ ਹੁੰਦਾ ਤੇ ਸੀਨ ਦੇ ਲਾਗੇ ਹੁੰਦਾ, ਉੱਦਾਂ ਲਾਗੇ ਲਾਗੇ ਹੁੰਦਾ ਏ। ਤੇ ਅੱਜ ਮਿਲਾਉਂਦੇ ਆ ਤੁਹਾਨੂੰ ਸੁਭਦੀਪ ਸਿੰਘ ਨੂੰ ਉਰਫ ਸਿੱਧੂ ਲੰਗਾਂ ਵਾਲਾ। ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਕਰ ਦਿਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਵਾਹ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਕਰ ਦਿਓ। ਉੱਧਰ ਵੇਖੋ।
ਬੁਲਾ ਦੇ, ਉਧਰ ਵੇਖ।
ਮਿਲੋ ਜੀ ਸੁਭਦੀਪ ਸਿੰਘ ਨੂੰ। ਵੇਖੋ ਵੱਡਾ ਹੋ ਗਿਆ ਅੱਗੇ ਨਾਲੋਂ।
ਛੋਟੀ ਉੱਧਰ ਵੇਖੋ।
ਸ਼ੁਭ,
ਉੱਧਰ ਵੇਖੋ, ਆਓ ਵੇਖੋ।
ਸ਼ੁਭ ਇੱਧਰ ਵੇਖੋ।
ਆਓ ਵੇਖੋ, ਆਓ ਵੇਖੋ।
ਇਹ 'ਚ ਵੀ ਤੇਰੀਆਂ ਕਈ ਭੂਆ ਭੂਈਆਂ ਵਹਿੰਦੀਆਂ ਨੇ, ਮਾਸੀਆਂ ਵਹਿੰਦੀਆਂ ਨੇ ਤੇ ਕਹਿੰਦੀਆਂ ਆਪਾਂ ਸੁਭਦੀਪ ਨੂੰ ਮਿਲਣਾ, ਕਿੰਨੇ ਦਿਨ ਹੋ ਗਏ। ਤੇ ਸੁਭਦੀਪ ਹੁਣੀ ਵਾਸੀਆਂ ਮਾਰ ਮਾਰ ਦੱਸੀ ਜਾਂਦੇ।
ਸਤਿ ਸ਼੍ਰੀ ਅਕਾਲ ਕਰ ਦਿਓ।
ਚਲੋ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਕਰ ਦਿਓ।
ਬੁਲਾ ਦਿਓ ਸ਼ੁਭ।
ਬੁਲਾ ਲਓ ਸ਼ੁਭ, ਬੋਲੋ।
ਸਤਿ ਸ਼੍ਰੀ ਅਕਾਲ ਕਰ ਦਿਓ, ਕਰ ਦਿਓ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਬੁਲਾਓ।
ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ।
ਸ਼ੁਭ ਵੱਡਾ ਹੋ ਗਿਆ ਅੱਗੇ ਨਾਲੋਂ। ਆਹ ਸਾਡਾ ਐਕਟਰ।
ਗੱਲ ਜੀ।
ਸੁਸਤੀ ਦਾ ਘਰ।
ਨੀਂਦ ਬੜੀ ਆਉਂਦੀ।
ਆਹ ਵੇਖੋ ਕੀ ਕਹਿੰਦਾ ਸ਼ੁਭ।
ਕਰਨ ਡਿਆ ਗੱਲਾਂ ਹੁਣ।
ਕਰੋ ਕਰੋ ਗੱਲਾਂ।
ਕਰੋ ਸੁਭਦੇਵ ਨਾਲ ਗੱਲਾਂ। ਸ਼ੁਭ, ਗੱਲਾਂ ਕਰੋ।
ਓਏ ਪਾਪਾ ਕਹਿੰਦੇ ਗੱਲਾਂ ਕਰੋ, ਉਹ ਗੱਲਾਂ ਕਰੋ। ਕਹੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਦੇ ਸ਼ੁਭ।
ਭੂਈਆਂ ਨੂੰ, ਮਾਸੀਆਂ ਨੂੰ, ਚਾਚੀਆਂ ਨੂੰ।
ਬੁਲਾ ਲਓ, ਬੁਲਾ ਲਓ।
ਇੱਧਰ ਸਾਡਾ ਛੋਟੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ?
ਇਹ ਛੋਟਾ ਐਕਟਰ ਹੈ ਜਿਹਨੂੰ ਤਿਆਰ ਕਰਾਂਗੇ।
ਮੈਂ ਪ੍ਰੋਡਿਊਸਰ।
ਇਹ ਪ੍ਰੋਡਿਊਸਰ।
ਪ੍ਰੋਡਿਊਸਰ।
ਪ੍ਰੋਡਿਊਸਰ ਹੈ, ਪ੍ਰੋਡਿਊਸਰ।
ਆਹ ਵੇਖ ਲਓ ਪ੍ਰੋਡਿਊਸਰ ਸਾਡਾ ਨਿੱਕਾ ਨਿੱਕਾ ਪ੍ਰੋਡਿਊਸਰ। ਇਹ ਵੀਡੀਓ 'ਚ ਨਹੀਂ ਆਉਂਦਾ ਹੁਣ।
ਇਹ ਪੈਸੇ ਲਾਉਂਦਾ ਵੀਡੀਓ ਤੇ ਬਸ।
ਇਹ ਵੀਡੀਓ ਤੇ ਪੈਸੇ।
ਇਹ ਐਕਟਰ ਨੂੰ ਪੈਸੇ ਦਿੰਦਾ।
ਕੀ ਗੱਲਾਂ ਕਰਦੇ, ਕੀ ਗੱਲਾਂ ਕਰਦੇ?
ਚੱਲ ਗੱਲਾਂ ਕਰ।
ਗੁੱਟੋ ਨੇ ਮੱਤ ਮਾਰੀ, ਉਹ ਵੀ ਕੀ ਕਰੇ।
ਗੱਲਾਂ ਕਰੋ।
ਚੱਲ ਸ਼ੁਭ ਗੱਲਾਂ ਕਰ।
ਮੇਰੇ ਵੱਲ ਨਹੀਂ, ਕੈਮਰੇ ਵੱਲ।
ਉਧਰ ਵੇਖੋ।
ਚਾਚੀ।
ਸ਼ੁਭ ਗੱਲ ਕਰੋ।
ਮੰਮਾ ਨੂੰ ਆਵਾਜ਼ ਮਾਰ ਦਿਓ, ਮੰਮਾ ਨੂੰ।
ਮੰਮਾ ਨੂੰ ਆਵਾਜ਼ ਮਾਰੋ।
ਮੰਮਾ ਕਿੱਥੇ ਆ? ਮੰਮਾ ਨੂੰ ਆਵਾਜ਼ ਮਾਰ।
ਮਾਰ ਦੇ।
ਸ਼ੁਭ।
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 ਉਹ ਡੇਜੀ ਆ ਗਈ, ਓਏ ਡੇਜੀ ਆ ਗਈ।
ਇੱਕ ਤੈਨੂੰ ਆ ਗੁੱਟੋ ਕੁੜੀ ਹੜਕ ਹੜਕ ਲਾਇਆ।
ਆਏ ਆਏ ਆਏ।
ਹੱਥ ਨਹੀਂ ਪਾਉਣਾ ਮੂੰਹ 'ਚ।
ਗੰਦੇ ਕੰਮ ਨਹੀਂ ਕਰਨੇ।
ਗੰਦੇ ਕੰਮ ਨਹੀਂ ਕਰਨੇ। ਨਾ ਪੁੱਤ।
ਇਹਨੂੰ ਹੱਥ ਪਾਉਣ ਤੋਂ ਹਟਾਓ ਤੇ ਫਿਰ ਖਿੱਝਦਾ ਵੀ ਮੈਨੂੰ ਕਿਉਂ ਹਟਾਉਂਦੇ।
ਉਹ ਪਾਪਾ ਦੀ
ਸਾਹ ਨਹੀਂ ਜਾਂਦਾ, ਬੜਾ ਤੇਜ਼ ਹੋ ਗਿਆ ਇਹ, ਬੜਾ।
ਆਹ ਐਕਟਰ ਦੀ ਐਕਟਿੰਗ ਕਿੱਦਾਂ ਲੱਗਣ ਡਈ, ਦੱਸਿਓ।
ਮਾੜੀ।
ਕਰਨ ਡਿਆ ਘੈਂਟ ਕਿ ਜਾਂ ਨਹੀਂ?
ਨਾ ਪੁੱਤ, ਨਾ।
ਚਲੋ।
ਲੈ ਲੈ।
ਸ਼ੁਭਦੀਪ ਹੋਣਾਂ ਦਾ ਸ਼ੁਰੂ ਹੋ ਗਿਆ ਰੋਣਾ ਧੋਣਾ।
ਹੋ ਗਿਆ ਸੱਚ ਸੱਚ।
ਹੈਂ?
ਸੱਚ ਸੱਚ ਦੱਸੋ ਕੌਣ ਆ।
ਆਹੋ, ਸੱਚ ਸੱਚ ਦੱਸੋ।
ਰੋ ਰੋ ਕੇ ਦੱਸਣਾ ਵਾ, ਰੋ ਕੇ ਥੋੜ੍ਹਾ ਦੱਸਣਾ ਵਾ। ਵੇਖ ਲੋ। ਚਲੋ, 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 ਆਹ ਗੱਲ ਕਰੋ।
ਇੱਧਰ ਸੁਮਨਦੀਪ ਕੌਰ ਆਉਂਦੀ ਹੋਈ। ਕੀ ਹਾਲ ਚਾਲ?
ਵਧੀਆ ਜੀ, ਤੁਸੀਂ ਦੱਸੋ?
ਸ਼ੁਭਨਦੀਪ ਕੌਰ, ਕੀ ਹਾਲ ਚਾਲ?
ਹਾਂਜੀ, ਹਾਂਜੀ, ਹਾਂ। ਮੈਂ ਰੱਖਦਾ, ਭਾਂਡੇ ਰੱਖ ਕੇ ਆਉਂਦੀ ਹਾਂ।
ਮੈਂ ਸ਼ਦਾਈ ਆ, ਮੈਂ ਹਾਲ ਚਾਲ ਪੁੱਛੀ ਜਾਣ ਡਿਆ।
ਹਾਂਜੀ, ਵਧੀਆ।
ਨਹੀਂ, ਸਾਡੀ ਕੋਈ ਕਦਰ ਹੀ ਨਹੀਂ ਆ। ਹੈਂ? ਕੀ?
ਹੈਗੀ ਆ।
ਹੁੰਦੀ ਤੇ ਫਿਰ ਜਵਾਬ ਨਾ ਦਿੰਦੀ, ਤਿੰਨ ਚਾਰ ਵਾਰੀ ਮੈਂ ਪੁੱਛ ਛੱਡਿਆ।
ਉਹ ਇੱਧਰ ਹੀ ਆ, ਮੈਂ ਘੁਮਾਉਣ ਡਿਆ।
ਇਹ ਆਂਦਾ ਵੀ ਇਹਨੂੰ ਘੁਮਾਈ ਵੀ।
ਘੁੰਮੀਆਂ ਘੁੰਮੀਆਂ ਕਰੋ, ਘੁੰਮੀਆਂ ਘੁੰਮੀਆਂ। ਘੁੰਮੀਆਂ ਕਰੋ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਗੱਲਾਂ ਕਰੋ।
ਨਹੀਂ ਬੁਲਾਉਣੀ, ਕੈਮਰੇ ਤੋਂ ਮੂੰਹ ਮੋੜ ਲਿਆ।
ਮੁੱਖ ਨਾ ਤੂੰ ਮੋੜ ਚੰਨ ਵੇ।
ਓਏ ਓਏ ਓਏ।
ਗੱਲ ਮੇਰੀ ਇੱਕ ਮੰਨ ਵੇ, ਬੁਲਾ ਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੁਮਨ, ਸੁਣਾ ਕੋਈ ਗੱਲ, ਵੀਡੀਓ ਕਰਕੇ ਕਿੱਦਾਂ ਦਾ ਲੱਗਣ ਡਿਆ, ਫੀਲ ਹੋਣ ਡਿਆ?
ਆਪਣੇ ਵੱਲੋਂ ਤੇ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਅੱਗੇ ਭੈਣ ਭਰਾਵਾਂ ਨੇ ਦੱਸਣੀ ਆ ਵੀ ਕਿੱਦਾਂ ਦੀ ਬਣਦੀ ਆ।
ਆਪਣੇ ਵੱਲੋਂ ਤਾਂ ਅਸੀਂ ਕੋਸ਼ਿਸ਼ ਕਰਨ ਡਏ ਆ, ਪਰ ਅਸੀਂ ਬੰਦੇ ਨਵੇਂ ਆ ਅਜੇ।
ਹਾਂਜੀ।
ਤੇ ਅਜੇ ਸਾਨੂੰ ਇੰਨਾ ਭੇਤ ਹੈ ਨਹੀਂ ਆ।
ਵੀ ਆਪਾਂ ਤੇ ਚੱਲ ਪਹਿਲਾਂ ਹੀ ਬਣਾਈ ਆ ਤੇ ਸਾਡੇ ਮੈਂਬਰ ਜਿਹੜੇ ਉਹ ਨਵੇਂ ਆ।
ਅਸੀਂ ਵੀ ਨਵੇਂ ਹੀ ਆ।
ਸੰਗਦੇ ਆ।
ਨਹੀਂ, ਅਸੀਂ ਵੀ ਨਵੇਂ ਹੀ ਆ, ਜਦੋਂ ਅਸੀਂ ਕੰਮ ਹੀ ਆਹ ਹੁਣ ਸ਼ੁਰੂ ਕੀਤਾ ਹਨਾ, ਐਕਟਿੰਗ ਕਰਨੀ ਤੇ ਆਪ ਕੰਮ ਕਰਨਾ ਬੜਾ ਔਖਾ।
ਓਦਾਂ ਲੱਗਦਾ ਸੀ ਇਹ ਸੌਖਾ ਹੀ ਕੰਮ ਆ, ਪਰ ਨਹੀਂ, ਔਖਾ ਵਾ।
ਹਾਂ, ਹੁਣ ਇਹਨਾਂ ਨੂੰ ਪਤਾ ਲੱਗਦਾ ਨਾ ਵੀ ਔਖਾ ਵਾ।
ਉਦੋਂ ਕਹਿੰਦੇ ਸੌਖਾ ਹੀ ਆ, ਚੱਲ ਕਰ ਲਓ, ਕੋਈ ਗੱਲ ਨਹੀਂ।
ਪਹਿਲਾਂ ਕਹਿੰਦੇ ਸੀ ਇਹ ਸੌਖਾ ਹੀ ਕੰਮ ਵਾ।
ਮੈਨੂੰ
ਹੁਣ ਕੈਮਰੇ ਦੇ ਅਗਾੜੀ ਆਉਣਾ ਪੈਂਦਾ ਫਿਰ।
ਬਸ ਹਾਸਾ ਨਿਕਲਦਾ ਜੇ 10-20 ਵਾਰੀ, ਫੇਰ 20 ਟੇਕ ਬੜੇ ਲੈਣੇ ਪੈਂਦੇ।
ਫਿਰ ਸਾਰੇ ਸੰਗ ਜਾਂਦੇ ਆ।
ਫੇਰ ਗਾਲਾਂ।
ਬਸ ਸ਼ੁਭਦੀਪ ਨਹੀਂ ਸੰਗਦਾ। ਇਹ ਸ਼ੁਭਦੀਪ ਨਹੀਂ ਸੰਗਦਾ।
ਹਾਂਜੀ।
ਸ਼ੁਭਦੀਪ, ਸੰਗ ਲੱਗਦੀ? ਸੰਗ ਲੱਗਦੀ ਆ?
ਉਹ ਗੁੱਟੋਂ ਡਈ ਇਹਨੂੰ ਤੇ ਕੋਈ ਸੁੱਝਣ ਨਹੀਂ ਡਿਆ। ਇੱਧਰ ਨੂੰ, ਇੱਧਰ ਨੂੰ ਕਰੋ, ਇੱਧਰ ਨੂੰ ਕਰੋ, ਇੱਧਰ ਨੂੰ, ਇੱਧਰ ਨੂੰ ਕਰ ਦੇ। ਕੀ ਕਰਨ ਲੱਗੇ?
ਕਰਦੇ ਫੇਰ।
ਸ਼ੁਭ, ਸ਼ੁਭ।
ਗੱਡੀ ਚਲਾ ਦਿਓ ਗੱਡੀ।
ਸ਼ੁਭ, ਗੱਡੀ ਚਲਾ ਕੇ ਦੱਸ ਦੇ।
ਗੱਡੀ ਚਲਾ ਦਿਓ।
ਡਰ ਕਰ ਦੇ, ਡਰ।
ਨਹੀਂ, ਮੀਂਹ ਪਾ ਦੋ।
ਡਰ।
ਕਰਦੀ।
ਕਰ ਦੇ।
ਕਰਦੇ।
ਅਜੇ ਮੂਡ ਨਹੀਂ ਹੈਗਾ।
ਸੁੱਤਾ ਉੱਠਿਆ ਏ।
ਕਿੱਡੀ ਥੋੜੀ ਬਣੀ ਹੈ।
ਐਡੀ ਘੁੱਗੀ ਛੁੱਟੀ ਉੱਠੀ ਆ।
ਦੰਦ ਹੀ ਨਹੀਂ ਕੱਢਣੋਂ ਹਟਦੀਆਂ।
ਇਹ ਸੁਮਨ ਹੱਸਦੀ ਆਈ ਤੁਹਾਨੂੰ।
ਆ ਮੈਂ ਨਹੀਂ ਨਾ ਹੱਸੀ।
ਹੱਸੀ ਕਿਉਂ ਨਹੀਂ ਤੂੰ?
ਹੱਸੀ।
ਯਾਰ ਦੀਦੀ ਹੱਸੀ।
ਨਹੀਂ, ਤੁਸੀਂ ਹੱਸ ਪਏ, ਹੱਸ ਭਾਬੀ, ਤੁਸੀਂ ਹੱਸੇ।
ਮੈਂ ਤੇ ਸੀਰੀਅਸ ਹੋਈ, ਚੁੱਪ ਕਰ ਗਈ।
ਚੱਲ ਚੱਲ ਵੀ ਚੱਲ, ਚੱਲ ਹੁਣ ਨਹੀਂ ਹੱਸਦੀ। ਚੱਲ ਹੁਣ ਨਹੀਂ ਹੱਸਦੀ। ਚੱਲ।
ਆ ਇੱਕ ਸੀਨ ਪਤਾ ਨਹੀਂ
ਕਿੰਨੀ ਵਾਰ ਹੋ ਗਈ। ਚੱਲ ਚੱਲ ਸੁਮਨ, ਹੁਣ ਨਹੀਂ ਹੱਸਦੀ, ਹੁਣ ਮੈਂ ਬਸ ਹੱਸ ਲਿਆ। ਉਹਨੇ ਆਉਂਦੀ ਆਇਆ ਸੀ।
ਆਹੋ, ਕਿ ਉਹਨੇ ਕੁੱਤ ਕਤਾਰੀਆਂ ਕੱਢੀਆਂ ਆ ਕੇ ਤੁਹਾਡੇ।
ਨਹੀਂ, ਉਹਦੀ ਕਿੰਨੀ ਆਵਾਜ਼ ਆਈ। ਆਹੋ। ਚੱਲ ਚੱਲ ਸੁਮਨ, ਮੁੰਡਾ ਰੋਣ ਲੱਗ ਪਿਆ, ਚੱਲ।
ਲੈ ਲੈ, ਫੇਰ ਹੱਸ ਪਈਆਂ ਵਾਂ। ਕੀ ਕਰਦੀਆਂ ਜੇ? ਹਾਂ।
ਮੈਂ ਤੇ ਗੇਟ ਖੋਲਦੀ ਖੋਲਦੀ ਆਣ ਕੇ।
ਐ ਹਿਸਾਬ ਨਾਲ ਤੇ ਬਣ ਗਈ ਆ।
ਮੈਂ ਚੱਲੀ ਸਾਡਾ ਸੀਨ ਬਣਾਉਂਦੇ ਰਹੋ।
ਆ ਜਾਓ।
ਮੈਂ ਤੇ ਗੇਟ ਹੀ ਖੋਲਦੀ ਸੀ ਤੇ ਪਹਿਲਾਂ ਹੱਸਣ ਨਿਕਲਿਆ।
ਚੰਗਾ ਭਲਾ ਸੀਨ ਬਣਿਆ ਬਣਿਆ ਹੀ ਤਾਂ ਕੀ ਘਰ ਛੱਡਿਆ ਈ। ਚੱਲ ਚੱਲ ਸੁਮਨ, ਹੁਣ ਨਹੀਂ।
ਮੈਨੂੰ ਕਹੀ ਜਾਂਦੇ ਆ ਬਸ।
ਨਹੀਂ, ਹੁਣ ਨਹੀਂ, ਹੁਣ ਨਹੀਂ ਹੱਸਣਾ ਸੱਚੀ। ਸੀਰੀਅਸ ਹੋਇਆ, ਹਨੇਰਾ ਹੋ ਚੱਲਿਆ ਈ। ਚੱਲ।
ਵੇਖੋ ਸ਼ੁਭਦੀਪ ਦੀ ਮਸਤੀ। ਉਹਨੂੰ ਕਹਿਣ ਡਿਆ ਮੈਨੂੰ ਚੁੱਕ।
ਮੈਂ ਨਹੀਂ ਚੁੱਕਣਾ।
ਚੁੱਕ ਹੁਣ ਉਹਨੂੰ।
ਨਹੀਂ ਚੁੱਕਣਾ ਮੈਂ।
ਸ਼ੁਭ ਨਹੀਂ ਕੁੱਕਦਾ, ਸ਼ੁਭ ਨਹੀਂ ਕੁੱਕਦਾ, ਨਹੀਂ ਕੁੱਕਦਾ। ਕਹਿ ਮੈਨੂੰ ਕੁੱਕ, ਕਹਿ ਦੇ, ਕਹਿ ਦੇ। ਚੁੱਕ ਮੁੰਡੇ ਨੂੰ, ਤੂੰ ਫੋਨਾਂ 'ਚ ਲੱਗਾ ਵਾ।
ਆਂਦਾ ਨਹੀਂ, ਮੈਂ ਨਹੀਂ ਚੁੱਕਣਾ ਇਹਨੂੰ।
ਚੁੱਕਣਾ ਨਹੀਂ ਤੂੰ।
ਸਾਡੀ ਆ। ਇਹ ਹੁਣ ਸ਼ੁਭ ਉਹ ਨਹੀਂ ਰਿਹਾ ਜਿਹੜਾ ਤੁਸੀਂ ਸੋਚਦੇ, ਬੜਾ ਸ਼ੈਤਾਨ ਹੋ ਗਿਆ ਜੀ।
<laughs>
ਇਹ ਬੜੀ ਤਾਂ ਹੋ ਗਈ।
ਵੇ ਵੇ ਵੇ।
ਚੱਲ ਆ ਜਾ ਫਿਰ, ਆ ਜਾ, ਚੱਲ ਆ ਜਾ, ਆ ਜਾ।
ਓਏ ਹੁਣ ਉਹ ਛਿੜ ਗਿਆ ਈ।
ਚਲੋ ਚਲੋ ਚਲੋ। ਆਏ ਓਏ।
ਚੁੱਕਣਾ ਪਿਆ ਕਿ ਨਹੀਂ?
ਵੇਲਾ।
ਕੀ ਹੋਇਆ ਸ਼ੁਭ? ਸ਼ੁਭ, ਕੀ ਹੋਇਆ? ਕੀ ਹੋਇਆ ਵਾ? ਚੁੱਕਦਾ ਨਹੀਂ ਇਹ?
ਹਾਂ, ਲੱਗੇ ਨਾ ਲੱਗੇ, ਉਹ ਜੱਜੂ ਆ ਗਿਆ, ਜੱਜੂ, ਜੱਜੂ ਆ ਗਿਆ, ਜੱਜੂ।
ਹੁਣ ਮੁੱਕੋ ਲੱਗ ਗਈ ਇਹਨੂੰ।
ਖਿੱਚ ਗਿਆ ਉਹ, ਖਿੱਚ ਗਿਆ ਉਹ, ਖਿੱਚ ਗਿਆ। ਕਿੱਥੇ ਜਾਣਾ ਵਾ? ਹੈ, ਕਿੱਥੇ ਜਾਣਾ?
ਚਲੋ ਠੀਕ ਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਫਿਰ ਮਿਲਾਂਗੇ ਕਿਸੇ ਅਗਲੇ ਵਲੌਗ 'ਚ। ਤੇ ਜੇ ਵੀਡੀਓ ਪਸੰਦ ਆਉਂਦੀ ਆ ਤੇ ਕਮੈਂਟਾਂ ਜ਼ਰੂਰ ਦੱਸਿਓ ਤੇ ਸ਼ੇਅਰ ਕਰਿਆ ਕਰੋ ਜ਼ਰੂਰ, ਤੇ ਵੱਧ ਤੋਂ ਵੱਧ ਸਪੋਰਟ ਕਰੋ।
ਚੱਲ ਆ ਲੈ, ਆ ਲੈ, ਆ ਲੈ, ਇੱਧਰ ਇੱਧਰ।
ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਵਾਹਿਗੁਰੂ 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 ਵਾਹਿਗੁਰੂ।
ਸਤਿ ਸ੍ਰੀ ਅਕਾਲ।